Canada 'ਚ ਲਾਪਤਾ ਹੋਈ ਹੈ ਬਠਿੰਡਾ ਦੀ ਸੰਦੀਪ ਕੌਰ। ਤਾਂ 15 ਜਨਵਰੀ ਤੋਂ ਸੰਦੀਪ ਕੌਰ ਦਾ ਪਤਾ ਨਹੀਂ ਲੱਗ ਰਿਹਾ। ਪਰਿਵਾਰ ਨੇ ਸਰਕਾਰਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ ਤਾਂ ਕੇਂਦਰ ਸਰਕਾਰ ਨੂੰ ਵੀ ਮਾਮਲੇ 'ਚ ਦਖਲ ਦੇਣ ਦੀ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ ਬਠਿੰਡਾ ਦੇ ਪਿੰਡ ਸੰਦੋਹਾ ਦੀ ਰਹਿਣ ਵਾਲੀ ਹੈ ਸੰਦੀਪ ਕੌਰ। ਕੈਨੇਡਾ ਪੁਲਿਸ ਮੁਤਾਬਕ ਬੀਚ 'ਚ ਡੁੱਬ ਗਈ ਹੈ ਸੰਦੀਪ ਕੌਰ। ਹਾਲਾਂਕਿ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਗਈ ਹੈ ਲੜਕੀ ਦੇ ਪਰਿਵਾਰ ਵੱਲੋਂ। ਤਾਂ ਬਠਿੰਡਾ ਦੀ ਇਹ ਲੜਕੀ ਹੈ ਸੰਦੀਪ ਕੌਰ, ਜਿਸ ਦਾ ਕਿ ਪਤਾ ਨਹੀਂ ਲੱਗ ਰਿਹਾ ਪਰਿਵਾਰ ਨੂੰ। ਪਰਿਵਾਰ ਨੇ ਸਰਕਾਰਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਕੈਨੇਡਾ 'ਚ ਇਹ ਲੜਕੀ ਲਾਪਤਾ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ 15 ਜਨਵਰੀ ਤੋਂ ਸੰਦੀਪ ਕੌਰ ਦਾ ਕੋਈ ਪਤਾ ਨਹੀਂ ਲੱਗ ਰਿਹਾ। ਪਰਿਵਾਰ ਨੇ ਸਰਕਾਰਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ ਤੇ ਕੇਂਦਰ ਸਰਕਾਰ ਨੂੰ ਵੀ ਮਾਮਲੇ 'ਚ ਦਖਲ ਦੇਣ ਦੀ ਅਪੀਲ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਦੇ ਪਿੰਡ ਸੰਦੋਹਾ ਦੀ ਰਹਿਣ ਵਾਲੀ ਹੈ ਇਹ ਲੜਕੀ ਸੰਦੀਪ ਕੌਰ, ਜਿਸ ਦਾ ਨਾਮ ਹੈ, ਤੇ ਕੈਨੇਡਾ ਪੁਲਿਸ ਦਾ ਕਹਿਣਾ ਹੈ ਕਿ ਬੀਚ 'ਚ ਡੁੱਬ ਗਈ ਹੈ ਜੋ ਇਹ ਲੜਕੀ ਹੈ। ਹਾਲਾਂਕਿ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਲੜਕੀ ਦੇ ਪਰਿਵਾਰ ਵੱਲੋਂ। ਤਾਂ ਕੈਨੇਡਾ 'ਚ ਲਾਪਤਾ ਹੋਈ ਹੈ ਲੜਕੀ, ਜਿਸ ਦਾ ਨਾਮ ਸੰਦੀਪ ਕੌਰ ਦੱਸਿਆ ਜਾ ਰਿਹਾ ਹੈ। 15 ਜਨਵਰੀ ਤੋਂ ਇਸ ਦਾ ਪਤਾ ਨਹੀਂ ਲੱਗ ਰਿਹਾ। ਹਾਲਾਂਕਿ ਪਰਿਵਾਰ ਲਗਾਤਾਰ ਸਰਕਾਰਾਂ ਤੋਂ ਗੁਹਾਰ ਲਗਾ ਰਿਹਾ ਤੇ ਕੇਂਦਰ ਸਰਕਾਰ ਤੋਂ ਵੀ ਮਾਮਲੇ 'ਚ ਦਖਲ ਦੇਣ ਦੀ ਅਪੀਲ ਕੀਤੀ ਗਈ ਹੈ। ਹਾਲਾਂਕਿ ਕੈਨੇਡਾ ਪੁਲਿਸ ਦਾ ਕਹਿਣਾ ਹੈ ਕਿ ਜੋ ਸੰਦੀਪ ਕੌਰ ਹੈ ਉਹ ਬੀਚ 'ਚ ਡੁੱਬ ਗਈ ਹੈ। ਹਾਲਾਂਕਿ ਮਾਮਲੇ 'ਚ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ।
ਹੁਣ ਤਾਂ ਉਹਨਾਂ ਦੇ ਦੱਸਣ ਦੇ ਮੁਤਾਬਕ ਇਹੀ ਆ ਰਿਹਾ ਵੀ ਉੱਥੇ ਫੋਟੋਆਂ ਖਿੱਚ ਰਹੇ ਸੀਗੇ। ਹੁਣ ਆਪਾਂ ਨੂੰ ਤਾਂ ਕੁਛ ਨਹੀਂ ਪਤਾ ਇਸ ਬਾਰੇ ਵੀ ਕੀ ਗੱਲ ਸੀਗੀ ਉੱਥੇ। ਤੇ ਉਸ ਦੌਰਾਨ ਬਸ ਉੱਥੇ ਐਕਸੀਡੈਂਟ ਵਾਪਰ ਗਿਆ ਵੀ ਉਹ ਪਾਣੀ 'ਚ ਡਿੱਗ ਪਈ ਸਮੁੰਦਰ 'ਚ। ਹਾਂਜੀ। ਤੇ ਅਸੀਂ ਇਹੀ ਮੰਗ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ ਤੇ ਸਾਨੂੰ ਤਲਾਸ਼ ਕਰਨ ਵਿੱਚ ਸਾਡੀ ਸਰਕਾਰ ਕੋਈ ਨਾ ਕੋਈ ਮਦਦ ਕਰੇ।
ਸਾਡੇ ਕੋਲ ਮਤਲਬ 2021 ਆਈ ਸੀ, ਪਹਿਲਾਂ ਨਾਨਕੇ ਪੜ੍ਹਦੀ ਸੀ ਤੇ ਉਹ ਕਹਿ ਰਹੇ ਸੀ, ਡੈਡੀ ਮੇਰਾ ਇੱਕ ਸ਼ੌਕ ਪੂਰਾ ਕਰੇਗਾ? ਮੈਂ ਪੁੱਤ ਕਰੂੰਗਾ। ਤੇ ਉਹ ਕਹਿੰਦਾ ਮੈਂ ਬਾਹਰ ਜਾਣਾ ਚਾਹੁੰਦੀ ਹਾਂ। ਤੇ ਮੈਂ ਤੁਹਾਡੇ ਖੱਤਰੀ ਪੁੱਤੀ ਕੁਛ ਦੱਸ ਕੀ ਬੋਲਣਾ ਆਹ, ਡੈਡੀ ਮੈਂ ਬਾਹਰ ਜਾਣਾ ਹੈ। 2021 ਦੇ ਵਿੱਚ ਆ ਕੇ ਬਸ ਇੱਥੇ 2022 ਵਿੱਚ ਵੀ ਆਈਲੈਟਸ ਕਰਕੇ ਕਲੀਅਰ ਕਰਦਾ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਕਰਜ਼ਾ ਚੱਕ ਕੇ ਬੜੇ ਮੁਸ਼ਕਲ ਨਾਲ ਵੀ ਸਾਡੇ ਕੋਈ ਘਰ ਦਾ ਸੁਧਾਰ ਹੋਊਗਾ ਤੇ ਇਸ ਕਰਕੇ ਭੇਜੀ ਸੀ। ਤੇ ਅਸੀਂ ਬਸ ਸੈਂਟਰ ਸਰਕਾਰ ਨੂੰ ਮਾਲੀ ਸਹਾਇਤਾ, ਘਰ ਦਾ ਕੋਈ ਖਿਆਲ ਰੱਖਿਆ ਜਾਵੇ, ਸਾਨੂੰ ਕੋਈ ਮਾਲੀ ਸਹਾਇਤਾ ਮਿਲੇ।